ਮਿੱਤਰੋ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਮੈਂ ਤੁਹਾਡੇ ਲਈ ਪਰਮਲ ਝੋਨੇ ਦੀਆਂ ਟੌਪ ਤਿੰਨ ਕਿਸਮਾਂ ਲੈ ਕੇ ਆਇਆ। ਸਭ ਤੋਂ ਪਹਿਲਾਂ ਆਪਾਂ ਉਹਨਾਂ ਕਿਸਾਨ ਭਰਾਵਾਂ ਬਾਰੇ ਗੱਲਬਾਤ ਕਰਾਂਗੇ ਜਿਹੜੇ ਕਹਿੰਦੇ ਯਾਰ ਸਾਡੇ ਖੇਤ ਤਾਂ ਨੀਵੇਂ ਆ ਜਾਂ ਸਾਡੇ ਖੇਤਾਂ ਵੱਲ ਤਾਂ ਕੋਈ ਪਹੀ ਨਹੀਂ ਜਾਂਦੀ, ਤਾਂ ਕਰਕੇ ਸਾਨੂੰ ਵਧੀਆ ਜੀ ਕੋਈ ਲੇਟ ਵੈਰਾਈਟੀ ਦੱਸ। ਕਹਿੰਦੇ ਪਹਿਲਾਂ ਤਾਂ ਅਸੀਂ ਡੋਗਰ ਪੂਸਾ, ਪੀਲਾ ਪੂਸਾ ਲਗਾਉਂਦੇ ਸੀਗੇ, ਪਰ ਇਸ ਵਾਰ ਸਰਕਾਰ ਦੀ ਗੱਲ ਮੰਨ ਲੈਂਦੇ ਆ। ਤਾਂ ਦੋਸਤੋ, ਤੁਹਾਡੇ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਭ ਤੋਂ ਵੱਧ ਝਾੜ ਦੇਣ ਵਾਲੀ ਵੈਰਾਈਟੀ ਲੈ ਕੇ ਆਇਆ, ਜਿਹੜੀ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਰਿਲੀਜ਼ ਹੋਈ ਸੀ, ਪੀ ਆਰ ਇੱਕ ਸੌ ਬਾਈ। ਹਾਂ ਦੋਸਤੋ, ਪੀ ਆਰ ਇੱਕ ਸੌ ਬਾਈ ਪੱਕਣ ਦੇ ਵਿੱਚ ਲਗਭਗ ਇੱਕ ਸੌ ਸੰਤਾਲੀ, ਇੱਕ ਸੌ ਅਠਤਾਲੀ ਦਿਨ ਲੈ ਜਾਂਦੇ। ਤੁਹਾਡੇ ਖੇਤਾਂ ਦੇ ਵਿੱਚ ਇਹ ਇੱਕ ਸੌ, ਇੱਕ ਸੌ ਸਤਾਰਾਂ, ਇੱਕ ਸੌ ਅਠਾਰਾਂ ਦਿਨ ਲੈ ਜਾਵੇਗੀ। ਤਾਂ ਪੀ ਆਰ ਇੱਕ ਸੌ ਬਾਈ ਵੈਰਾਈਟੀ ਬਹੁਤ ਵਧੀਆ। ਜਦੋਂ ਇਹ ਰਿਲੀਜ਼ ਹੋਈ ਸੀ ਉਦੋਂ ਤਾਂ ਇਹਦਾ ਝਾੜ ਬਹੁਤ ਜ਼ਿਆਦਾ ਸੀਗਾ, ਅਠੱਤੀ ਅਠੱਤੀ ਕਵੰਟਲ ਤੱਕ ਵੀ ਝਾੜ ਦਿੱਤਾ। ਵੈਸੇ ਦੋਸਤੋ, ਇਸ ਵੈਰਾਈਟੀ ਦਾ ਜਿਹੜਾ ਔਸਤਨ ਝਾੜ ਆ ਉਹ ਸਾਢੇ ਇਕੱਤੀ ਕਵੰਟਲ ਆ। ਹੁਣ ਤੱਕ ਜਿੰਨੀਆਂ ਵੀ ਪੀ ਆਰ ਵੈਰਾਈਟੀਆਂ ਰਿਲੀਜ਼ ਹੋਈਆਂ ਆਪਣੀ ਯੂਨੀਵਰਸਿਟੀ ਦੀਆਂ, ਉਹਨਾਂ ਸਾਰਿਆਂ ਨਾਲੋਂ ਵੱਧ ਝਾੜ, ਐਵਰੇਜ ਝਾੜ ਪੀ ਆਰ ਇੱਕ ਸੌ ਬਾਈ ਦਾ ਹੀ ਆ। ਪਰੰਤੂ ਹੁਣ ਥੋੜ੍ਹੀ ਜਿਹੀ ਪੁਰਾਣੀ ਹੋ ਚੁੱਕੀ ਹੈ, ਇਸ ਕਰਕੇ ਇਸਦਾ ਝਾੜ ਘੱਟ ਚੁੱਕਿਆ। ਝਾੜ ਇਸਦਾ ਜਿਹੜਾ ਐਵਰੇਜ ਝਾੜ ਆ ਉਹਦੇ ਆਸੇ-ਪਾਸੇ ਹੀ ਆਉਂਦਾ ਗਾ। ਅਤੇ ਜਿਹੜਾ ਇਹ ਪਾਣੀ ਭਾਲਦਾ ਉਹ ਚੰਗਾ ਭਾਲਦਾ, ਮਾੜੇ ਪਾਣੀ ਦੇ ਵਿੱਚ ਇਹ ਬਿਲਕੁਲ ਵੀ ਕੰਮ ਚੰਗੇ ਵਾਹਨ ਦੇ ਵਿੱਚ, ਚੰਗੇ ਪਾਣੀ ਦੇ ਵਿੱਚ ਵਧੀਆ ਝਾੜ ਦਿੰਦੀ ਹੈਗੀ। ਹਾਈਟ ਵੀ ਚੰਗੀ ਕਰਦੀ ਹੈ, ਬੂਟਾ ਵੀ ਚੰਗਾ ਮਾਰਦੀ ਹੈ। ਇਸ ਵਿੱਚ ਇੱਕ ਬਹੁਤ ਜ਼ਿਆਦਾ ਵੱਡੀ ਕਮੀ ਆ ਕਿ ਇਸ ਨੂੰ ਜਿਹੜਾ ਹਲਦੀ ਰੋਗ ਆ, ਫਾਟ ਸਮਾਟਾ ਬਹੁਤ ਜ਼ਿਆਦਾ ਆਉਂਦਾ। ਇਸ ਲਈ ਆਪਾਂ ਨੂੰ ਗੋਭ ਸਮੇਂ ਕੋਈ ਵਧੀਆ ਜਾਂ ਚੰਗਾ ਜਾਂ ਕੋਪਰ ਬੇਸ ਫੰਗੀਸਾਈਡ ਕਰਨਾ ਹੀ ਪੈਣਾ ਗਾ। ਤਾਂ ਦੋਸਤੋ, ਦੂਜਾ ਜਦੋਂ ਇਹ ਪਕਾਵਲ ਵੱਧਦੀ ਹੈ ਤਾਂ ਖਿੱਲਰ ਜੇ ਜਾਂਦੀ, ਐਂ ਲੱਗਦਾ ਡਿੱਗੂਗੀ, ਡਿੱਗਦੀ ਬਿਲਕੁਲ ਨਹੀਂ, ਪਰੰਤੂ ਐਂ ਲੱਗਦਾ ਜਿਵੇਂ ਡਿੱਗੂਗੀ। ਆਹ ਦੋ ਕਮੀਆਂ ਇਸ ਵੈਰਾਈਟੀ ਦੇ ਵਿੱਚ ਹੈਗੀਆਂ ਗੀਆਂ। ਅੱਗੇ ਗੱਲ ਕਰਦੇ ਹਾਂ ਨੰਬਰ ਦੋ ਤੇ। ਤਾਂ ਨੰਬਰ ਨੰਬਰ ਦੋ ਤੇ ਆ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ। ਹਾਂ ਦੋਸਤੋ, ਵੈਸੇ ਤਾਂ ਬਹੁਤ ਸਾਰੇ ਕਿਸਾਨ ਵੀਰ ਇਸ ਬਾਰੇ ਜਾਣਦੇ ਆ, ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾ ਚੁੱਕੇ ਹਾਂ ਕਿ ਪੱਕਣ ਦੇ ਵਿੱਚ ਸਿਰਫ ਇੱਕ ਸੌ ਚਾਲੀ ਦਿਨ ਲੈ ਕੇ ਜਾਵੇਗੀ। ਆਪਣੇ ਖੇਤ ਦੇ ਵਿੱਚ ਸਿਰਫ ਇਹ ਇੱਕ ਸੌ ਦਸ ਦਿਨ ਲੈ ਕੇ ਜਾਂਦੀ ਹੈ। ਵੈਰਾਈਟੀ ਬਹੁਤ ਵਧੀਆ, ਬੂਟਾ ਚੰਗਾ ਮਾਰਦੀ ਹੈ, ਹਾਈਟ ਵੀ ਚੰਗੀ ਹੈਗੀ ਅਤੇ ਮੁੰਜਰ ਦਾ ਸਾਈਜ਼ ਵੀ ਵਧੀਆ। ਦਾਣਾ ਇਸਦਾ ਪੀ ਆਰ ਇੱਕ ਸੌ ਚੌਦਾਂ ਵਰਗਾ ਹੈਗਾ। ਜਿੱਥੇ ਪੀ ਆਰ ਇੱਕ ਸੌ ਚੌਦਾਂ ਲੱਗਦਾ ਸੀ ਉੱਥੇ ਤੁਸੀਂ ਲਗਾ ਸਕਦੇ ਹੋ। ਚੰਗੇ ਖੇਤਾਂ ਲਈ, ਭਾਰੇ ਖੇਤਾਂ ਲਈ, ਜਿੱਥੇ ਪਾਣੀ ਵਧੀਆ ਉਸ ਖਾਤਰ ਵੈਰਾਈਟੀ ਹੈ। ਮਾੜੇ ਖੇਤਾਂ ਵਿੱਚ ਆਪਾਂ ਲਾਉਣੀ ਨਹੀਂ, ਮਾੜੇ ਖੇਤਾਂ ਵਿੱਚ ਇਹਨੇ ਬਿਲਕੁਲ ਵੀ ਝਾੜ ਨਹੀਂ ਦੇਣਾ। ਅਤੇ ਯੂਨੀਵਰਸਿਟੀ ਮੁਤਾਬਕ ਐਵਰੇਜ ਝਾੜ ਇਸਦਾ ਇਕੱਤੀ ਕੁਇੰਟਲ ਪ੍ਰਤੀ ਏਕੜ ਆ, ਪਰੰਤੂ ਪਿਛਲੇ ਸਾਲ ਅਠੱਤੀ ਉਨਤਾਲੀ ਕੁਇੰਟਲ ਤੱਕ ਵੀ ਝਾੜ ਦਿੱਤਾ, ਚਾਲੀ ਕੁਇੰਟਲ ਦੇ ਆਸੇ-ਪਾਸੇ ਵੀ ਝਾੜ ਇਸਦਾ ਹੈਗਾ ਗਾ। ਪਰੰਤੂ ਜਦੋਂ ਇਹ ਵੈਰਾਈਟੀ ਨਵੀਂ ਨਵੀਂ ਆਪਣੀ ਮਾਰਕੀਟ ਦੇ ਵਿੱਚ ਆਈ ਸੀ, ਰਿਲੀਜ਼ ਹੋਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਉਦੋਂ ਇਸ ਨੂੰ ਜਿਹੜਾ ਆਪਣਾ ਬੌਣੇ ਬੂਟਿਆਂ ਵਾਲਾ ਵਾਇਰਸ ਕਹਿ ਦਿੰਦੇ, ਫੀਜੀ ਵਾਇਰਸ, ਚੀਨੀ ਵਾਇਰਸ ਬਹੁਤ ਜ਼ਿਆਦਾ ਪੈ ਗਿਆ ਸੀਗਾ। ਵੈਸੇ ਤਾਂ ਉਹ ਸਾਰੀਆਂ ਵੈਰਾਈਟੀਆਂ ਵਿੱਚ ਹੀ ਆਇਆ ਸੀ, ਪਰੰਤੂ ਪੀ ਆਰ ਇੱਕ ਸੌ ਇਕੱਤੀ ਵਿੱਚ ਬਹੁਤ ਹੀ ਜ਼ਿਆਦਾ ਸੀਗਾ, ਜਿਸ ਕਰਕੇ ਪਹਿਲੇ ਸਾਲ ਬੁਰੀ ਤਰ੍ਹਾਂ ਪੜ ਗਈ ਸੀ ਇਹ। ਇਸ ਨੇ ਬਿਲਕੁਲ ਵੀ ਝਾੜ ਨਹੀਂ ਦਿੱਤਾ। ਕਈ ਕਿਸਾਨ ਵੀਰਾਂ ਦੇ ਅੱਠ ਕੁਇੰਟਲ, ਕਈਆਂ ਦੇ ਦਸ ਕੁਇੰਟਲ, ਕਈਆਂ ਦੇ ਵੀਹ ਕੁਇੰਟਲ ਐਸ ਲੋਟ ਹੀ ਇਸ ਨੇ ਝਾੜ ਦਿੱਤਾ ਸੀ, ਬੁਰੀ ਤਰ੍ਹਾਂ ਫੇਲ ਹੋ ਚੁੱਕੀ ਸੀ। ਪਿਛਲੇ ਸਾਲ ਜਾਣੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਇਸ ਵੈਰਾਈਟੀ ਨੇ ਧੁੰਮਾਂ ਪਾ ਦਿੱਤੀਆਂ, ਬਹੁਤ ਜ਼ਿਆਦਾ ਵਧੀਆ ਝਾੜ ਦਿੱਤਾ ਅਤੇ ਇਹ ਜਿਹੜਾ ਵਾਇਰਸ ਆ ਬੌਣੇ ਬੂਟਿਆਂ ਵਾਲਾ, ਇਹ ਵੀ ਨਹੀਂ ਆਇਆ। ਤਾਂ ਦੋਸਤੋ, ਇਸ ਲਈ ਜੇਕਰ ਤੁਸੀਂ ਇਹ ਵੈਰਾਈਟੀ ਲਗਾਉਣ ਜਾ ਰਹੇ ਹੋ ਤਾਂ ਬੌਣੇ ਬੂਟਿਆਂ ਵਾਲਾ ਵਾਇਰਸ ਵੈਸੇ ਤਾਂ ਇਹ ਕਿਸੇ ਵੀ ਵੈਰਾਈਟੀ ਵਿੱਚ ਆ ਸਕਦਾ, ਯਾਦ ਰਹੇ ਸਭ ਤੋਂ ਵੱਧ ਅਟੈਕ ਪੀ ਆਰ ਇੱਕ ਸੌ ਇਕੱਤੀ ਵਿੱਚ ਹੀ ਆਇਆ ਸੀ। ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਜ਼ਰੂਰ ਚੱਲਣਾ। ਹੁਣ ਅੱਗੇ ਗੱਲ ਕਰਦੇ ਹਾਂ ਨੰਬਰ ਇੱਕ ਵੈਰਾਈਟੀ। ਨੰਬਰ ਇੱਕ ਤੇ ਆ ਪੀ ਆਰ ਇੱਕ ਸੌ ਛੱਬੀ। ਵੈਸੇ ਤਾਂ ਦੋਸਤੋ, ਜਦੋਂ ਇਹ ਪਹਿਲੇ ਸਾਲ ਰਿਲੀਜ਼ ਹੋਈ ਸੀ, ਇਹ ਵੀ ਵੈਰਾਈਟੀ ਆਪਣੇ ਕਿਸਾਨ ਵੀਰਾਂ ਨੇ ਫੇਲ ਕਰ ਦਿੱਤੀ ਸੀ, ਕਿਉਂਕਿ ਇਸ ਵੈਰਾਈਟੀ ਨੂੰ ਅਗੇਤਾ ਲਾ ਕੇ ਆਪਣੇ ਕਿਸਾਨ ਵੀਰਾਂ ਨੇ ਚੌਵੀ ਪੱਚੀ ਕੁਇੰਟਲ ਝਾੜ ਹੀ ਕੱਢਿਆ। ਪਰੰਤੂ ਜਿਵੇਂ ਜਿਵੇਂ ਇਸ ਵੈਰਾਈਟੀ ਨੂੰ ਆਪਾਂ ਪਛੇਤਾ ਲਗਾਉਂਦੇ ਗਏ, ਉਵੇਂ ਉਵੇਂ ਇਸ ਦਾ ਝਾੜ ਵੱਧਦਾ ਗਿਆ ਤੇ ਅੱਜ ਮੇਰੇ ਕੋਲ ਤਿੰਨ ਚਾਰ ਸਾਲਾਂ ਦੀ ਰਿਪੋਰਟ ਇਹੋ ਜਿਹੀ ਹੈ ਕਿ ਤਿੰਨ ਚਾਰ ਸਾਲਾਂ ਦੇ ਵਿੱਚ ਇਸ ਵੈਰਾਈਟੀ ਨੇ ਚਾਲੀ ਕੁਇੰਟਲ ਤੱਕ ਵੀ ਝਾੜ ਦਿੱਤਾ ਹੋਇਆ। ਬਹੁਤ ਹੀ ਘੱਟ ਸਮੇਂ ਦੇ ਵਿੱਚ ਸਭ ਤੋਂ ਵੱਧ ਝਾੜ ਦੇਣ ਵਾਲੀ ਨੰਬਰ ਇੱਕ ਤੇ ਆ ਪੀ ਆਰ ਇੱਕ ਸੌ ਛੱਬੀ। ਬਿਮਾਰੀਆਂ ਦੀ ਗੱਲ ਕਰਕੇ ਤਾਂ ਇਸ ਵਿੱਚ ਕੁਝ ਖਾਸ ਨਹੀਂ ਆਉਂਦਾ, ਬਸ ਹਲਦੀ ਰੋਗ ਆਉਂਦਾ, ਜਿਹਨੂੰ ਆਪਾਂ ਫਾਲਸ ਸਮਟ ਕਹਿੰਦੇ, ਗਟੋਲੀ ਜਿਹਾ ਰੋਗ। ਇਸ ਲਈ ਆਪਾਂ ਗੋਭ ਦੇ ਉੱਪਰ ਜਦੋਂ ਇਹ ਵੈਰਾਈਟੀ ਆ ਜਾਏ, ਇੱਕ ਚੰਗਾ ਜਿਹਾ ਕਾਪਰ ਬੇਸ ਫੰਗੀਸਾਈਡ ਜ਼ਰੂਰ ਕਰਨਾ। ਯਾਦ ਰਹੇ ਦੋਸਤੋ, ਇਸ ਵੈਰਾਈਟੀ ਨੂੰ ਜਿੰਨਾ ਸੰਘਣਾ ਲਗਾਵਾਂਗੇ ਉਨਾ ਹੀ ਝਾੜ ਵਧੇਗਾ ਤੇ ਜਿੰਨਾ ਵਿਰਲਾ ਲਗਾਵਾਂਗੇ ਉਨਾ ਹੀ ਝਾੜ ਘਟੇਗਾ। ਇਸ ਵੈਰਾਈਟੀ ਦੀ ਜਿਹੜਾ ਖਾਸੀਅਤ ਆ ਕਿ ਇਸ ਵੈਰਾਈਟੀ ਦਾ ਝਾੜ ਪਨੀਰੀ ਉੱਪਰ ਹੀ ਨਿਰਭਰ ਹੈ, ਇਸ ਲਈ ਜਿੰਨੀ ਘੱਟ ਦਿਨਾਂ ਦੀ ਪਨੀਰੀ ਹੋਵੇਗੀ ਉਨਾ ਝਾੜ ਵੱਧ ਆਵੇਗਾ, ਜਿੰਨੀ ਪਨੀਰੀ ਵੱਡੀ ਹੋਵੇਗੀ ਉਨਾ ਝਾੜ ਘੱਟ ਆਵੇਗਾ। ਦੂਜਾ ਦੋਸਤੋ, ਇਹ ਪੱਕਣ ਦੇ ਵਿੱਚ ਸਿਰਫ ਇੱਕ ਸੌ ਤੇਈ ਦਿਨ ਲੈਂਦੀ ਹੈ, ਜਾਣੀ ਕਿ ਆਪਣੇ ਖੇਤਾਂ ਦੇ ਵਿੱਚ ਪਚਾਨਵੇਂ ਤੋਂ ਸੌ ਦਿਨ ਲੈ ਕੇ ਜਾਵੇਗੀ। ਇਸ ਲਈ ਦੋਸਤੋ, ਜਿੰਨਾ ਛੇਤੀ ਹੋ ਸਕੇ ਛੇਤੀ ਤੋਂ ਛੇਤੀ ਇਸ ਵਿੱਚ ਖਾਦ ਪੂਰੀ ਕਰ ਦੇਵੇ ਤੇ ਥੋੜ੍ਹੀ ਜਿਹੀ ਖਾਦ ਜ਼ਿਆਦਾ ਵੀ ਭਾਲਦੀ ਆ ਜੇਕਰ ਚੰਗਾ ਝਾੜ ਲੈਣਾ ਤੁਸੀਂ। ਵਧੀਆ ਖੇਤ, ਚੰਗੇ ਭਾਰੇ ਖੇਤਾਂ ਦੇ ਵਿੱਚ ਜਿੱਥੇ ਇੱਕ ਨੰਬਰ ਪਾਣੀ ਹੈ, ਉੱਥੇ ਇਸ ਦਾ ਝਾੜ ਫੁੱਲ ਆਉਂਦਾ ਗਾ। ਚਾਲੀ ਕੁਇੰਟਲ ਤੱਕ ਵੀ ਝਾੜ ਇਸ ਵੈਰਾਈਟੀ ਨੇ ਦਿੱਤਾ ਹੋਇਆ। ਸਭ ਤੋਂ ਘੱਟ ਦਿਨਾਂ ਦੀ ਵੈਰਾਈਟੀ ਆ ਤੇ ਸਭ ਤੋਂ ਝਾੜ ਇਸ ਵੱਧ ਇਸੇ ਵੈਰਾਈਟੀ ਦਾ। ਯੂਨੀਵਰਸਿਟੀ ਦੇ ਮੁਤਾਬਕ ਇਸ ਦਾ ਐਵਰੇਜ ਝਾੜ ਤੀਹ ਕੁਇੰਟਲ ਆ। ਤੇ ਦੋਸਤੋ, ਇਹ ਇੱਕ ਪਛੇਤੀ ਵੈਰਾਈਟੀ ਹੈ ਤੇ ਮੈਂ ਆਪਣੇ ਤਜਰਬੇ ਮੁਤਾਬਕ ਤੁਹਾਨੂੰ ਦੱਸ ਦਿੰਦਾ ਕਿ ਬਾਰਾਂ ਜੁਲਾਈ ਤੋਂ ਲੈ ਕੇ ਵੀਹ ਜੁਲਾਈ ਦੇ ਵਿਚਕਾਰ ਜੇਕਰ ਲਾਉਂਦੇ ਆ ਤਾਂ ਇਸ ਵੈਰਾਈਟੀ ਦਾ ਬੰਪਰ ਝਾੜ ਆਉਂਦਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।